ਅੱਜ ਦਿੱਲੀ ਦੇ ਗੁਰਦੁਆਰਾ ਰਕਾਬਗੰਜ ਸਾਹਿਬ 'ਚ KMM ਦੀ ਇੱਕ ਪੂਰੇ ਦੇਸ਼ ਭਰ ਤੋਂ ਆਏ ਲੀਡਰਾਂ ਦੀ ਇੱਕ ਅਹਿਮ ਬੈਠਕ ਹੋਈ। ਮੇਰੇ ਨਾਲ ਇਸ ਵੇਲੇ ਸਰਵਣ ਸਿੰਘ ਪੰਧੇਰ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਪੰਧੇਰ ਸਾਹਿਬ, ਅੱਜ KMM ਦੀ ਇੱਕ ਵੱਡੀ ਬੈਠਕ ਹੋਈ ਹੈ, ਕੀ ਫੈਸਲੇ ਲਏ ਗਏ ਹੈ?
ਆ ਦੇਖੋ, ਜਿਹੜੀ KMM ਦੀ ਬੈਠਕ ਦੇ ਵਿੱਚ ਅੱਜ ਦੀ ਪ੍ਰਧਾਨਗੀ ਹਰਵਿੰਦਰ ਸਿੰਘ ਰਾਜਸਥਾਨ ਔਰ PT zone Kerala ਤੋਂ ਉਹਨਾਂ ਨੇ ਕੀਤੀ ਹੈਗੀ ਹੈ। ਜਿਹੜੇ ਅੱਜ ਫੈਸਲੇ ਆਪਾਂ ਕੀਤੇ ਹੈਗੇ ਆ, ਇੱਕ ਤਾਂ ਅਸੀਂ ਜੋ ਪਾਰਲੀਮੈਂਟ ਦਾ ਵਤੀਰਾ ਅਸੀਂ ਦੇਖਿਆ 2-4 ਦਿਨਾਂ ਤੋਂ, ਬਹੁਤ ਦੁੱਖ ਹੋਇਆ ਵੀ ਚਲੋ ਸੱਤਾ ਪਕਸ਼ ਤਾਂ ਸਾਨੂੰ ਮਾਰਨਾ ਹੀ ਚਾਹੁੰਦਾ ਵਾ, ਉਹ ਨਹੀਂ ਸਾਨੂੰ ਦੇਖਣਾ ਚਾਹੁੰਦਾ, ਪੂਰੇ ਦੇਸ਼ ਦੇ ਕਿਸਾਨਾਂ ਦਾ ਉਜਾੜਾ ਤੈਅ ਕਰ ਰਿਹਾ, ਕਾਰਪੋਰੇਟ ਦੇ ਪੱਖ ਆ। ਜਿਹੜਾ ਵਿਰੋਧੀ ਧਿਰ ਆਪਣੇ ਆਪ ਨੂੰ ਕਿਸਾਨਾਂ, ਮਜ਼ਦੂਰਾਂ ਜਾਂ ਆਮ ਜਨਤਾ ਦਾ ਹਮਾਇਤੀ ਕਰਦਾ ਸੀ, ਉਹਨੇ ਵੀ MSP legal guarantee ਕਾਨੂੰਨ ਤੇ ਨਾ ਤਾਂ ਇੱਕ ਸ਼ਬਦ ਬੋਲਿਆ, ਨਾ ਕਰਜ਼ਾ ਮੁਕਤੀ ਤੇ ਇੱਕ ਸ਼ਬਦ ਬੋਲਿਆ। ਆ ਖੁਦਕੁਸ਼ੀ ਵਾਲੇ ਮਸਲੇ ਤੇ ਉਹ ਬਿਆਨ ਤਾਂ ਦਿੰਦੇ ਨੇ, ਪਰ ਦੇਸ਼ ਦੀ ਪਾਰਲੀਮੈਂਟ ਤੇ ਕੀ ਸਰਕਾਰ ਨੂੰ ਘੇਰਿਆ ਵੀ ਖੁਦਕੁਸ਼ੀਆਂ ਕਿਉਂ ਹੋ ਰਹੀਆਂ? ਇੱਥੇ ਵੀ ਕੋਈ ਸ਼ਬਦ ਨਹੀਂ ਹੈਗਾ। ਇਹਦੇ ਨਾਲ ਦੀ ਨਾਲ ਅਸੀਂ ਲੋਕਾਂ ਨੂੰ ਆਹਵਾਨ ਕਰਦੇ ਹਾਂ ਵੀ ਤੁਹਾਨੂੰ ਆਪਣੀ ਲੜਾਈ ਆਪ ਲੜਨੀ ਪੈਣੀ ਆ। ਸ਼ਾਇਦ ਵਿਰੋਧੀ ਧਿਰ ਸ਼ਾਇਦ ਹੁਣ ਆਮ ਜਨਤਾ ਦੀ ਲੜਾਈ ਛੱਡ ਚੁੱਕਾ ਵਾ। ਆ ਜਿਹੜਾ ਬਿਜਲੀ ਸੋਧ ਬਿੱਲ 2025 ਹੁਣ ਆ ਰਿਹਾ, ਉਹਦਾ ਵਿਰੋਧ ਕਰਨਾ ਵੀ ਵਿਰੋਧੀ ਧਿਰਾਂ ਨੇ ਛੱਡ ਦਿੱਤਾ ਹੈਗਾ। ਤੋਂ ਅਸੀਂ ਇੰਡੀਆ ਗੱਠਜੋੜ ਨੂੰ ਸਪਸ਼ਟ ਕਰਨਾ ਚਾਹੁੰਦੇ ਵੀ ਆਪਣੀ ਨੀਤੀ ਸਪਸ਼ਟ ਕਰੋ ਵੀ ਤੁਹਾਡੇ ਅੰਦਰ ਕੀ ਰਿਜਦਾ। ਤੁਸੀਂ ਕਹਿੰਦੇ ਹੋ ਪ੍ਰਾਈਵੇਟ ਬਿੱਲ ਲੈ ਕੇ ਆਵਾਂਗੇ, ਇਹ ਤੇ ਲੜਾਈ ਲੜਾਂਗੇ, ਅੱਜ ਲੜਾਈ ਛੱਡ ਗਏ ਜੇ। ਦੂਸਰੀ ਗੱਲ, ਜਿਹੜੀਆਂ ਜ਼ਮੀਨਾਂ ਅੱਡ ਅੱਡ ਸੂਬਿਆਂ ਦੇ ਵਿੱਚ ਅਕਵਾਇਰ ਹੋ ਰਹੀਆਂ, ਇਕੱਲਾ Punjab ਦਾ ਸਵਾਲ ਨਹੀਂ, ਬੜੇ ਸੂਬੇ ਨੇ। ਰਾਜਸਥਾਨ ਦੇ ਵਿੱਚ ਸੀਕਰ ਦੇ ਵਿੱਚ ਲਗਭਗ 55 ਪਿੰਡ ਜਿਹੜੇ ਆ ਉਹਨਾਂ ਦਾ ਨਾਂ ਆ ਰਿਹਾ, ਔਰ ਲਗਭਗ ਇਹ UIT ਦੇ ਨਾਂ ਥੱਲੇ ਜਿਹੜਾ ਵਾ ਇਹ ਖੋਈਆਂ ਜਾ ਰਹੀਆਂ, ਔਰ ਜਿਹੜਾ ਡੂੰਗਰੀ ਬਾਂਧ ਆ ਉੱਤੇ 75 ਪਿੰਡ ਇਹਦੇ ਵਿੱਚ ਆ ਰਹੇ ਹੈਗੇ ਆ। ਤੋਂ ਲਗਭਗ ਕਹਿ ਲਓ ਵੀ ਜ਼ਮੀਨਾਂ ਦਾ ਖੋਹਣ ਦਾ ਸਿਲਸਿਲਾ। ਔਰ ਸਭ ਤੋਂ ਵੱਡੀ ਗੱਲ, ਜਿਹੜੀ ਕਹਿੰਦੇ ਸੀ ਵੀ ਪਿੰਡਾਂ ਤੋਂ ਸਰਕਾਰ ਚੱਲਣੀ ਆ, ਭਗਵੰਤ ਮਾਨ ਜੀ, ਉਹ ਕਹਿੰਦਾ ਸਾਡੀ ਸਰਕਾਰ ਹੀ ਆਮ ਆਦਮੀ ਦੀ ਆ। ਆਮ ਆਦਮੀ ਮੇਰੇ ਖਿਆਲ ਸਭ ਤੋਂ ਅਗਾੜੀ ਲੰਘ ਗਏ ਦੇਸ਼ ਤੋਂ। ਉਹਨਾਂ ਨੇ 75,000 ਕਿੱਲੇ ਦਾ ਨੋਟੀਫਿਕੇਸ਼ਨ ਕਰਤਾ ਚੰਡੀਗੜ੍ਹ ਦੇ ਉੱਤੋਂ, ਔਰ ਉਹ ਸਾਰੀ ਕਿਸਾਨਾਂ ਦੀ ਜ਼ਮੀਨ ਪਲੱਜ ਕਰਨ ਲਈ ਤਿਆਰ।
ਸਰਕਾਰ ਉਸ ਤੇ ਜਿਹੜੀ ਤੁਸੀਂ ਲੈਂਡ ਪੂਲਿੰਗ ਦੀ ਪਾਲਿਸੀ ਦੀ ਗੱਲ ਕੀਤੀ ਹੈ ਪੰਧੇਰ ਸਾਹਿਬ, ਸਰਕਾਰ ਤੇ ਕਹਿੰਦੀ ਹੈ ਅਸੀਂ ਡਿਵੈਲਪ ਕਰਾਂਗੇ, ਅਜੇ ਤੱਕ ਜਿੰਨੇ ਸ਼ਹਿਰ ਵਸੇ ਉਹ ਠੀਕ ਤਰੀਕੇ ਨਾਲ ਨਹੀਂ ਵਸਾਏ ਗਏ, ਚੰਗੇ ਤਰੀਕੇ ਨਾਲ ਸ਼ਹਿਰ ਵਸਾਏ ਜਾਣਗੇ, ਕਿਸਾਨਾਂ ਨੂੰ ਫਾਇਦਾ ਹੋਏਗਾ। ਉਹ ਲੱਖ ਰੁਪਈਆ ਕਿਸਾਨਾਂ ਨੂੰ ਦੇਣ ਦੀ ਵੀ ਗੱਲ ਕਰਦੇ ਨੇ।
ਨਹੀਂ ਦੇਖੋ, ਪਹਿਲੀ ਗੱਲ ਤਾਂ ਹੈਗੀ ਹੈ ਵੀ ਗੁੰਮਰਾਹ ਨਹੀਂ ਕਰਨਾ ਚਾਹੀਦਾ ਭਗਵੰਤ ਮਾਨ ਜੀ ਨੂੰ, ਕੁਝ ਦੇਣ ਭਾਵੇਂ ਨਾ ਦੇਣ। 3.5 ਸਾਲ ਤੋਂ ਜੇ ਤੁਹਾਨੂੰ ਲੱਗਦਾ Punjab ਦੇ ਅੰਦਰ 20,000 ਕਲੋਨੀ, ਇਹਨਾਂ ਦਾ ਹੀ ਡੇਟਾ ਅੰਕੜਾ ਸਾਨੂੰ ਨਹੀਂ ਪਤਾ, ਨਜਾਇਜ਼ ਬਣੀ ਆ। ਸਭ ਤੋਂ ਵੱਡੀ ਗੱਲ, ਅੰਨਾ ਹਜ਼ਾਰੇ ਦੇ ਅੰਦੋਲਨ ਚੋਂ ਜੰਮੀ ਹੋਈ ਪਾਰਟੀ ਜਿਹੜੀ ਕਹਿੰਦੇ ਕਰਪਸ਼ਨ ਨਹੀਂ ਰਹਿਣ ਨਹੀਂ ਦੇਣੀ, 3.5 ਸਾਲਾਂ 'ਚ ਕੀਤਾ ਕੀ ਜੇ? ਠੀਕ ਆ, ਜਿਹੜੀ ਹੁਣ ਨਵੀਂ ਡਿਵੈਲਪਮੈਂਟ ਦੀ ਤੁਸੀਂ ਗੱਲ ਕਰਦੇ, ਤੁਹਾਨੂੰ ਲੱਗੇ ਡਿਮਾਂਡ ਕਿੰਨੀ ਕੁ ਆ? Punjab ਅੰਦਰ ਆਬਾਦੀ ਘਟ ਰਹੀ ਆ, ਕੋਠੀਆਂ ਸਾਡੀਆਂ ਵਿਹਲੀਆਂ ਪਈਆਂ, ਮੁੰਡੇ ਸਾਡੇ ਜ਼ਿਆਦਾਤਰ ਬਾਹਰ ਨੇ, ਕੱਲਾ ਕੱਲਾ ਮਾਂ ਪਿਓ ਆ। ਜਿਹੜੀਆਂ ਪਹਿਲੀਆਂ ਕਲੋਨੀਆਂ ਬਣ ਰਹੀਆਂ ਨੇ Punjab ਅੰਦਰ, ਉਹ ਤਾਂ ਵਿਕ ਹੀ ਨਹੀਂ ਰਹੀਆਂ।
ਉੱਥੇ ਤਾਂ ਪਲਾਟ ਨਹੀਂ ਵਿਕ ਰਹੇ। ਤੁਹਾਡਾ ਇਹੀ ਸਕੀਮ 2008 ਤੋਂ 13 ਚ ਆਈ ਔਰ ਤੁਸੀਂ ਦੇਖ ਲਓ ਮੋਹਾਲੀ ਤੇ ਚੰਡੀਗੜ੍ਹ ਦੇ ਵਿੱਚ ਅਜੇ ਵੀ ਚੀਜ਼ਾਂ ਅਨਡਿਵੈਲਪਮੈਂਟ ਦੇ ਵਿੱਚ ਖੜੀਆਂ ਨੇ। ਤਾਂ ਪਹਿਲੋਂ ਜਿਹੜੀ ਇਹ ਪਾਲਿਸੀ ਆਈ, ਅਜੇ ਤੱਕ ਉਹ ਸ਼ਹਿਰ ਡਿਵੈਲਪ ਨਹੀਂ ਹੋਈ। ਤੁਸੀਂ 3 ਸਾਲ ਠੇਕਾ ਦੇ ਦੋਗੇ। ਪਹਿਲੋਂ ਤੁਸੀਂ ਜ਼ਹਿਰ ਦੇਣਾ ਸੀ ਕਿਹਾ 20,000, ਫਿਰ ਤੁਸੀਂ ਗੁੜ ਉੱਤੇ ਵੱਧ ਕਰਤਾ, ਕਹਿੰਦੇ 30,000 ਦਾਂਗੇ, ਫਿਰ ਤੁਸੀਂ ਕਹਿੰਦੇ 50,000 ਦਾਂਗੇ। ਉਹ ਗੁੜ ਲਵੇਟੀ ਜਾਂਦੇ ਵੱਧ ਵੀ ਜ਼ਹਿਰ ਦੇਣਾ, ਲੋਕਾਂ ਨੂੰ ਪਤਾ ਨਾ ਲੱਗੇ। ਲੱਖ ਵੀ ਤੁਸੀਂ ਦੇ ਦੋਗੇ, ਪਰ 3 ਸਾਲਾਂ ਬਾਅਦ ਜਦੋਂ ਉਹ ਜਿਹੜਾ ਕਲੋਨਾਈਜ਼ਰ ਆ, ਉਹਨੇ ਆਪਣੀਆਂ ਸੜਕਾਂ ਬਣਾਤੀਆਂ, ਸੀਵਰੇਜ ਪਾਤਾ, ਫਿਰ ਬਾਕੀ 20 ਸਾਲ ਜੇ ਉਹ ਜ਼ਮੀਨ ਡਿਵੈਲਪ ਨਹੀਂ ਹੁੰਦੀ ਤੇ ਕਿਸਾਨ ਜਾਊਗਾ ਕਿੱਥੇ? ਸਭ ਤੋਂ ਵੱਡੀ ਗੱਲ, 4 ਕਿੱਲੇ ਤੁਸੀਂ ਸਾਡੇ ਲੈਣੇ ਆ, ਕਿੱਲਾ ਸਾਨੂੰ ਵਾਪਸ ਦੇਣਾ। ਅਸੀਂ ਪਹਿਲੋਂ ਰਿਹਾਇਸ਼ ਬਣਾ ਕੇ ਉੱਥੇ ਰਹਿ ਰਹੇ ਆ, ਫਿਰ ਕਹਿੰਦੇ ਨਹੀਂ, ਤੁਹਾਨੂੰ ਰਿਹਾਇਸ਼ ਬਣਾਉਣ ਵਾਸਤੇ ਅਸੀਂ 1000 ਗਜ ਦਾ ਪਲਾਟ ਦਾਂਗੇ। ਆ ਜਿਹੜੀ ਪਹਿਲੀ ਰਿਹਾਇਸ਼ ਅਸੀਂ ਢਾਵਾਂਗੇ, ਫਿਰ ਤੁਹਾਡੇ ਵਾਲੇ ਪਲਾਟ 'ਚ ਰਹਿਣ ਦਾਂਗੇ। ਯਾਨੀ ਸਾਨੂੰ ਕਿਤੇ ਵੀ ਸਕੀਮ ਦਾ ਸਿਰ ਮੂੰਹ ਨਹੀਂ ਲੱਗਦਾ ਹੈਗਾ।
ਲੇਕਿਨ ਸਰਕਾਰ ਤੇ ਕਹਿੰਦੀ ਆਈ, ਇਹ ਸਰਕਾਰ ਤੇ ਬਦਲਾਵ ਦੇ ਨਾਂ ਤੇ ਆਈ ਸੀ। ਇਹ ਕਿਹਾ ਗਿਆ ਸੀ ਕਿ Punjab ਜਿਹੜਾ ਹੈ ਉਹਨੂੰ ਰੰਗਲਾ Punjab ਬਣਾਇਆ ਜਾਊਗਾ। ਤੁਹਾਨੂੰ ਲੱਗਦਾ ਜਿਹੜੀ 65,000 ਕਿੱਲੇ ਜ਼ਮੀਨ ਤੁਸੀਂ ਗੱਲ ਕਰਦੇ ਹੋ, ਉਹ ਤੁਸੀਂ ਕਹਿੰਦੇ ਹੋ ਕਿ ਕੁਝ ਇੰਡਸਟਰੀ ਲਈ ਦਿੱਤੀ ਜਾਣੀ ਹੈ, ਬਾਕੀ ਡਿਵੈਲਪਮੈਂਟ ਵਾਸਤੇ ਜਾਊਗੀ, ਉਹਨਾਂ ਹਾਲਾਤਾਂ 'ਚ ਤੁਹਾਨੂੰ ਲੱਗਦਾ ਕਿ Punjab ਹੋਰ ਪਿੱਛੇ ਚੱਲ ਜਾਊਗਾ?
ਨਹੀਂ, ਗਿਆ ਹੀ ਆ। ਜਿਹੜੀ ਵੀ ਕੋਈ ਵੀ ਸਾਡਾ ਸਿਆਸਤ ਨਾਲ ਕੋਈ ਵੀ ਪਾਰਟੀ ਆਈ ਹੋਵੇ, ਇਹ ਸਭ ਤੋਂ ਵੱਧ Punjab ਦੇ ਕਰਜ਼ੇ ਦੇ ਰੌਲਾ ਪੈਂਦੇ। ਇਹਨਾਂ ਵੇਲੇ ਹੁਣ ਕਰਜ਼ਾ ਨਹੀਂ ਰਿਹਾ। ਅੱਗੇ ਤਨਖਾਹਾਂ ਦੇਣ ਵਾਸਤੇ ਇਹਨਾਂ ਮੁਤਾਬਕ ਵੀ ਸਾਨੂੰ ਪਿਛਲੀਆਂ ਸਰਕਾਰਾਂ ਨੇ ਜਿਹੜਾ ਕਰਜ਼ਾ ਚੁੱਕਿਆ, ਉਹਦਾ ਵਿਆਜ ਦੇਣ ਲਈ ਕਰਜ਼ਾ ਚੁੱਕਣਾ ਪੈਂਦਾ। ਜਿਹੜੀ ਇਹ ਦਾਅਵਾ ਕਹਿੰਦੇ ਵੀ land mafia, mining mafia, cable mafia, transport mafia, ਨਸ਼ਾ ਮਾਫੀਆ ਮੁਕਾ ਦਾਂਗੇ, ਉਹ ਜਿਉਂ ਦਾ ਤਿਉਂ ਹੀ ਆ Punjab ਦੇ ਵਿੱਚ ਵਧਿਆ। ਤੇ ਫਿਰ ਜੋ ਉਹਨਾਂ ਮੁੱਦਿਆਂ ਦਾ ਹੋਇਆ, ਉਹੀ Land Pooling Policy ਦਾ ਤੁਸੀਂ ਕਹਿੰਦਾ ਬਦਲਾਅ ਉਹਨਾਂ ਲਿਆਂਦਾ ਵੀ ਜੋ ਪਿਛਲਿਆਂ ਕੋ ਨਹੀਂ ਹੋਇਆ, ਅਸੀਂ ਉਹਨਾਂ ਤੋਂ ਵੀ ਗਾਂਹ ਜਾਵਾਂਗੇ ਤੁਹਾਨੂੰ ਕੁੱਟਣ ਲਈ ਔਰ ਤੁਹਾਨੂੰ ਲੁੱਟਣ ਲਈ। ਕੇਜਰੀਵਾਲ ਸਾਹਿਬ ਇੱਥੋਂ ਦਿੱਲੀੋਂ ਸਰਕਾਰ ਚਲਾ ਰਹੇ ਨੇ, ਠੀਕ ਆ, ਔਰ ਪੂਰੀ ਤਰ੍ਹਾਂ ਕਾਰਪੋਰੇਟ ਨੂੰ ਸਮਰਪਿਤ ਨੇ ਔਰ ਉਸੇ ਤਰ੍ਹਾਂ Punjab ਨੂੰ ਉਜਾੜਨਾ ਚਾਹੁੰਦੇ ਨੇ।
ਪੰਧੇਰ ਸਾਹਿਬ, ਜੇ ਸਰਕਾਰ ਜ਼ਮੀਨ ਲੈਂਦੀ ਹੈ, ਫਿਰ KMM ਜਾਂ SKM ਜਾਂ ਜਿੰਨੀ ਵੀ ਕਿਸਾਨ ਜਥੇਬੰਦੀਆਂ ਹੈ, ਕੀ ਉਹਨਾਂ ਦਾ ਰੁਖ ਰਹੇਗਾ?
ਨਹੀਂ, ਦੇਖੋ, ਇੱਕ ਤਾਂ ਪ੍ਰਚਾਰ ਪ੍ਰੋਪੇਗੈਂਡੇ ਲਈ ਹਜੇ ਚੱਲ ਰਹੇ ਹਾਂ, ਹਜੇ ਤਾਂ ਪਰਸੈਪਸ਼ਨ ਵਾਰ ਚੱਲ ਰਹੀ ਹੈ। ਅਸੀਂ 20 ਅਗਸਤ ਨੂੰ ਜਲੰਧਰ ਦੇ ਇੱਥੇ ਪੁੱਡਾ ਦਾ ਹੈੱਡ ਆਫਿਸ ਆ, ਉੱਥੇ ਵੱਡਾ ਇਕੱਠ ਆਪਣਾ ਜ਼ਮੀਨ ਬਚਾਓ, ਪਿੰਡ ਬਚਾਓ, Punjab ਬਚਾਓ ਦੇ ਨਾਂ ਤੇ ਰੱਖਿਆ ਸੀ। ਲੋਕਾਂ ਨੂੰ ਅਪੀਲ ਕਰਦੇ ਵੱਧ ਤੋਂ ਵੱਧ ਗਿਣਤੀ ਵਿੱਚ ਉੱਥੇ ਪਹੁੰਚੋ। ਇਹਦੋਂ ਪਹਿਲੋਂ ਅਸੀਂ 11 ਅਗਸਤ ਨੂੰ ਮੋਟਰਸਾਈਕਲ ਮਾਰਚ ਕਰਾਂਗੇ ਔਰ ਮੋਟਰਸਾਈਕਲ ਮਾਰਚ ਕਰਕੇ ਜਿਹੜਾ ਵਾ ਉਹ ਲੋਕਾਂ ਨੂੰ ਜਗਾਵਾਂਗੇ। ਜਿਹੜਾ 30 ਜੁਲਾਈ ਦਾ SKM ਦਾ ਪ੍ਰੋਗਰਾਮ ਟਰੈਕਟਰ ਮਾਰਚ, ਅਸੀਂ ਉਹਦੀ ਸਪੋਰਟ ਕੀਤੀ ਯਾਰ, ਸੁਨੇਹਾ ਦਿੱਤਾ ਵੀ ਕੱਲ ਨੂੰ ਇਕੱਠੇ ਹੋਈਏ। ਇੱਕ ਚਿੱਠੀ ਲਿਖ ਰਹੇ ਹਾਂ SKM ਨੂੰ, ਚਿੱਠੀ ਲਿਖ ਕੇ ਅਸੀਂ ਸੱਦਾ ਦਾਂਗੇ ਵੀ ਸਾਡੇ ਨਾਲ ਚੰਡੀਗੜ੍ਹ 'ਚ ਮੀਟਿੰਗ ਕਰੋ, ਇਕੱਠੇ ਹੋ ਕੇ ਸੰਘਰਸ਼ ਕਰੀਏ। ਅੱਗੇ ਦੇਖਦੇ ਹਾਂ ਉਹਨਾਂ ਦੇ ਭਰਾਵਾਂ ਦਾ ਕੀ ਰੁਖ ਹੁੰਦਾ।
ਪਿਛਲੀ ਵਾਰ ਜਿਸ ਤਰੀਕੇ ਨਾਲ ਧਰਨੇ ਲੱਗੇ, ਸਰਕਾਰ ਨੇ ਚੁਕਾ ਦਿੱਤੇ, ਹੁਣ ਜੇਕਰ ਤੁਸੀਂ ਬਹੋਗੇ ਸਰਕਾਰ ਫਿਰ ਉਠਾ ਦੇਗੀ, ਫਿਰ ਕੀ ਹੋਊਗਾ?
ਨਹੀਂ, ਦੇਖੋ, ਹਰ ਵਾਰੀ ਐ ਨਹੀਂ ਹੁੰਦਾ ਹੁੰਦਾ, ਠੀਕ ਹੈ ਜੀ, ਐ ਨਹੀਂ ਹੁੰਦਾ ਹੁੰਦਾ। ਸਰਕਾਰ ਕੋਈ ਨਹੀਂ, ਸਰਕਾਰ ਕਦੇ ਦੱਸ ਕੇ ਠਾਲਦੀ, ਫਿਰ ਕੋ ਪਤਾ ਲੱਗ ਜਾਂਦਾ ਚੋਰੀ। ਇਹ ਮੈਨੂੰ ਲੱਗਦਾ ਭਾਰਤ ਦੇ ਇਤਿਹਾਸ ਵਿੱਚ ਕਦੀ ਮੀਟਿੰਗ ਤੇ ਸੱਦ ਕੇ, ਇੱਥੋਂ ਤੱਕ ਜਿਹੜੀਆਂ ਹਥਿਆਰਬੰਦ ਘੋਲ ਹੁੰਦੇ ਸੀ ਉਹ 'ਚ ਵੀ ਮੀਟਿੰਗ 'ਚ ਸੱਦ ਕੇ ਉਹਨਾਂ ਨੂੰ ਸੁਰੱਖਿਅਤ ਰਾਹ ਦਿੱਤਾ ਜਾਂਦਾ ਹੈ। ਇਹ ਕਾਹਦੀਆਂ ਸਰਕਾਰਾਂ ਜਿਹੜੇ ਮੀਟਿੰਗ ਵਿੱਚ ਸੱਦ ਕੇ ਕਿਸਾਨਾਂ ਨੂੰ ਫੜ ਲੈਂਦੀਆਂ, ਮੁੜ ਕੇ ਮੋਰਚਾ ਉਠਾਉਂਦੀਆਂ ਨੇ। ਇਹ ਨੈਤਿਕ ਤੌਰ ਤੇ ਕੇਂਦਰ ਤੇ Punjab ਸਰਕਾਰ ਦੀ ਹਾਰ ਹੈਗੀ ਹੈ, ਠੀਕ ਆ। ਸੋ ਇਸ ਕਰਕੇ 28 ਜੁਲਾਈ ਨੂੰ ਪੂਰੇ Punjab ਦੇ ਅੰਦਰ ਜ਼ਿਲ੍ਹਾ ਹੈੱਡਕੁਆਟਰਾਂ ਤੇ ਮੰਗ ਪੱਤਰ ਦਵਾਂਗੇ ਔਰ ਸਰਕਾਰ ਦੇ ਹਰ ਜ਼ਬਰਦਸਤ ਅਸਲ ਤਾਂ ਅਸਲ ਜਾ ਕੇ ਲੜਾਈ ਤਾਂ ਫਿਰ ਕਿਸਾਨ ਦੀ ਵੱਟ ਤੇ ਹੋਣੀ ਹੈ, ਠੀਕ ਹੈ ਜੀ।
ਜਦੋਂ ਪੈਲੀ 'ਚ ਪੈਰ ਪਏਗਾ
ਫਿਰ ਬਸ ਅਸੀਂ ਤਾਂ ਸਪਸ਼ਟ ਕਰਦੇ ਹਾਂ ਕਿ ਐਮਐਮ ਦੀ ਪਾਲਿਸੀ ਆ ਵੀ ਜ਼ਮੀਨਾਂ ਬਦਲੇ ਸਿਰ ਵੀ ਦੇਣੇ ਪੈਣ ਤੇ ਸਿਰ ਦੇਣੇ ਚਾਹੀਦੇ। ਜੇ ਜ਼ਮੀਨਾਂ ਚਲ ਗਈਆਂ, ਕੁਛ ਨਹੀਂ ਪਿੱਛੇ ਰਹਿਣਾ।
ਬਹੁਤ ਧੰਨਵਾਦ। ਇਹ ਸਨ ਸਾਡੇ ਨਾਲ ਸਰਵਣ ਸਿੰਘ ਪੰਧੇਰ। ਕੈਮਰਾਮੈਨ ਜਗਦੀਸ਼ ਦੇ ਨਾਲ ਹਰਪ੍ਰੀਤ ਸਿੰਘ, PTC news, Delhi.